ਬੇਟਾ, ਜੇ ਕੱਲ ਨੂੰ ਤੇਰੇ ਚਪੇੜ ਮਾਰੀ ਇਹਨਾਂ ਨੇ, ਇਹਨਾਂ ਚੋਂ ਕਿਸੇ ਨੇ ਮਾਰੀ ਤੇ ਕੌਣ ਜ਼ਿੰਮੇਵਾਰ ਆ? ਨਾ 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 ਬੇਟਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਧੀ ਆ। ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ ਸਾਰੀਆਂ ਮੇਰੀਆਂ ਧੀ। ਧੀ ਦੇ ਵਿੱਚ ਚਪੇੜ ਮਾਰਨ ਦਾ ਸਰਦਾਰ ਨੂੰ ਵੀ ਨਹੀਂ ਹੱਕ ਹੈਗਾ। ਅਰੇ ਬੇਟਾ, ਆ ਦਿੱਲੀ ਕੈਫੇ ਦਾ ਭਈਆ ਜੋ ਜੀ, ਇਹਨੇ ਦਿੱਲੀ ਕੈਫੇ 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਾਉਣ, ਇਹਦਾ ਲੱਗਾ ਜੋ ਸੋਧਾ ਲੱਗਣ। ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ ਪਿੱਛੇ ਹਟ ਜਾ ਪੁੱਤ, ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾ, ਪਿੱਛੇ ਹਟ ਜਾ। ਇੱਧਰ ਦੇਖੋ ਜੀ, ਆਹ ਮੁੰਡਾ ਦਿੱਲੀ ਕੈਫੇ ਵਿੱਚ ਲੱਗਾ ਆ, ਭਈਆ ਆ। ਇਹਨੇ punjabi ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿਹਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ ਬੁਰਾ ਕਰਦੇ ਆ। ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇਧਰ ਆ ਪੁੱਤ, ਇਧਰ ਆ, ਇਧਰ ਆ। ਇਹ ਪਹਿਲਾਂ ਪਹਿਲਾਂ ਗੱਲ ਸੁਣ। ਕਿਆ ਮੇਰੀ ਭੈਣ ਆ, ਮੇਰੀ ਭੈਣ ਦੱਸ। ਪੈਰੀ ਹੱਥ, ਮੱਥਾ ਟੇਕੋ ਐਸੇ, ਦੋਨੋਂ ਪੈਰੋਂ ਤੇ ਟੇਕੋ, ਦੋਨੋਂ ਪੈਰੋਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਤੜ ਆਗੇ ਸੇ ਐਸਾ ਕੰਮ ਕਰੋਗੇ ਤੁਸੀਂ? ਉਹ ਬਾਕੀ ਵੀ ਸੁਣ ਲੈਣ ਭਈਏ, ਜਿੰਨੇ punjab 'ਚ ਭਈਏ ਆ, ਜੇ ਕਿਸੇ ਪੰਜਾਬਣ ਕੁੜੀ ਨੂੰ ਕਿਸੇ ਭਈਏ ਨੇ ਹੱਥ ਲਾਇਆ, ਉਹਦੇ ਹੱਥ ਵੱਢੇ।
ਸਤਿ ਸ਼੍ਰੀ ਅਕਾਲ ਦੋਸਤੋ। punjab ਦੇ ਵਿੱਚ ਕੰਮ ਕਰਦੇ ਪ੍ਰਵਾਸੀਆਂ ਵੱਲੋਂ, ਬਿਹਾਰੀ ਯੂਪੀ ਦੇ ਭਈਆਂ ਵੱਲੋਂ ਲਗਾਤਾਰ punjabi ਕੁੜੀਆਂ ਦੇ ਨਾਲ ਕੁੱਟਮਾਰ ਅਤੇ ਉਹਨਾਂ ਦੀ ਇੱਜ਼ਤ ਤੱਕ ਨੂੰ, ਉਹਨਾਂ ਦੀ ਚੁੰਨੀ ਤੱਕ ਨੂੰ ਹੱਥ ਪਾਉਣ ਦੀਆਂ ਘਟਨਾਵਾਂ ਆਮ ਸਾਹਮਣੇ ਆ ਰਹੀਆਂ ਨੇ ਤੇ ਅਜਿਹੀ ਘਟਨਾ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ MBD ਮਾਲ ਦੇ ਵਿੱਚ ਸਥਿਤ ਦਾ ਕੈਫੇ ਦਿੱਲੀ ਹਾਈਟਸ ਦੇ ਵਿੱਚ ਉਸ ਸਮੇਂ ਘਟੀ, ਜਿੱਥੇ ਕਿ ਇੱਕ ਇਸ ਤਰ੍ਹਾਂ ਦੇ ਪ੍ਰਵਾਸੀ ਕੋਲੋਂ, ਪ੍ਰਵਾਸੀ ਮਜ਼ਦੂਰ ਵੱਲੋਂ ਇੱਕ punjabi ਕੁੜੀ ਦੇ ਵਾਲ ਪੱਟੇ ਗਏ ਅਤੇ ਉਸ ਦੇ ਨਾਲ ਖਿੱਚ ਧੂਹ ਕੀਤੀ ਗਈ, ਜਿਸ ਤੋਂ ਬਾਅਦ ਉੱਥੇ ਮੌਜੂਦ ਇੱਕ ਨਿਹੰਗ ਸਿੰਘ ਵੱਲੋਂ ਇਸ ਕੁੜੀ ਦੇ ਹੱਕ ਦੇ ਵਿੱਚ ਇਸ ਪ੍ਰਵਾਸੀ ਮਜ਼ਦੂਰ ਦੀ ਜਿੱਥੇ ਭੁਗਤ ਸਵਾਰੀ ਗਈ ਤਾਂ ਉੱਥੇ ਇਸ ਤੋਂ ਹੱਥ ਜੋੜ ਕੇ ਮਾਫੀ ਮੰਗਵਾਈ ਗਈ ਅਤੇ ਅੱਗੇ ਤੋਂ ਕੰਨਾਂ ਨੂੰ ਹੱਥ ਵੀ ਲਵਾਏ ਗਏ ਅਤੇ ਕਿਹਾ ਗਿਆ ਕਿ ਜੇਕਰ ਅੱਗੇ ਤੋਂ ਇਸ ਤਰ੍ਹਾਂ ਦੀ ਤੇਰੀ ਕੋਈ ਕਰਤੂਤ ਸਾਹਮਣੇ ਆਈ ਤਾਂ ਤੇਰੇ ਨਾਲ ਉਹ ਵੱਡੀ ਕਾਰਵਾਈ ਹੋਵੇਗੀ, ਤੇਰਾ ਸੋਧਾ ਲਾਇਆ ਜਾਵੇਗਾ।
Turn right, then turn right.
ਤੇ ਇਸ ਮੌਕੇ ਵੀ ਇਸ ਦਾ ਚੰਗੀ ਤਰ੍ਹਾਂ ਸੋਧਾ ਲਗਾ ਕੇ ਇਸ ਤੋਂ ਲੰਮੇ ਪੈ ਕੇ, ਕੰਨ ਫੜ ਕੇ, ਨੱਕ ਰਗੜਾ ਕੇ ਉਸ punjabi ਕੁੜੀ ਦੇ ਸਾਹਮਣੇ ਮਾਫੀ ਮੰਗਾਈ ਗਈ, ਜਿਸ ਕੁੜੀ ਨੇ ਦੱਸਿਆ ਕਿ ਕਿਸ ਤਰ੍ਹਾਂ ਇਸ ਨੇ ਉਸ ਕੁੜੀ ਦੇ ਵਾਲਾਂ ਤੋਂ ਫੜ ਕੇ, ਉਸਦੇ ਜੂੜੇ ਤੋਂ ਫੜ ਕੇ ਇਸ ਕੁੜੀ ਦੀ ਖਿੱਚ ਧੂਹ ਕੀਤੀ ਗਈ। ਇਹਨਾਂ ਪ੍ਰਵਾਸੀਆਂ ਦੇ ਹੌਸਲੇ ਇੰਨੇ ਜ਼ਿਆਦਾ ਵੱਧ ਗਏ ਹਨ ਜੋ ਕਦੇ ਸਿਰਫ ਰੁਜ਼ਗਾਰ ਕਮਾਉਣ ਦੇ ਲਈ, ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ punjab ਦੇ ਵਿੱਚ ਆਏ ਸੀ, ਪਰ ਹੁਣ ਇਹ punjab ਨੂੰ ਆਪਣੀ ਜਗੀਰ ਸਮਝਦੇ ਨੇ ਤੇ punjab ਦੇ ਵਿੱਚ ਰਹਿੰਦੇ ਵਸਿੰਦਿਆਂ ਤੇ ਆਪਣਾ ਰੋਹਬ ਪਾ ਰਹੇ ਨੇ। ਇਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿਉਂਕਿ ਹੁਣ punjab ਦੇ ਜੋ ਮੂਲ ਨਿਵਾਸੀ ਨੇ ਉਹ punjab ਦੇ ਵਿੱਚ ਘੱਟ ਗਿਣਤੀ ਹੋ ਗਏ ਨੇ ਤੇ ਇਹਨਾਂ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਵੱਧ ਗਈ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ ਤੇ ਜੋ ਇਹਨਾਂ ਨਿਹੰਗ ਸਿੰਘਾਂ ਵੱਲੋਂ ਕਾਰਵਾਈ ਪਾਈ ਗਈ ਹੈ, ਕਿ ਤੁਸੀਂ ਉਸ ਨੂੰ ਸਹੀ ਮੰਨਦੇ ਹੋ ਜਾਂ ਗਲਤ, ਉਹ ਵੀ ਕਮੈਂਟਾਂ ਦੇ ਵਿੱਚ ਸਹੀ ਦੇ ਲਈ ਏ ਟੈਪ ਕਰਨਾ, ਗਲਤ ਦੇ ਲਈ ਬੀ ਟੈਪ ਕਰਨਾ। ਜਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਿਓ। ਹੁਣ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ।
ਬੇਟਾ, ਜੇ ਕੱਲ ਨੂੰ ਤੇਰੇ ਚਪੇੜ ਮਾਰੀ ਇਹਨਾਂ ਨੇ, ਇਹਨਾਂ ਚੋਂ ਕਿਸੇ ਨੇ ਮਾਰੀ ਤੇ ਕੌਣ ਜ਼ਿੰਮੇਵਾਰ ਆ? ਨਾ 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 ਬੇਟਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਧੀ ਆ। ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ ਸਾਰੀਆਂ ਮੇਰੀਆਂ ਧੀ। ਧੀ ਦੇ ਵਿੱਚ ਚਪੇੜ ਮਾਰਨ ਦਾ ਸਰਦਾਰ ਨੂੰ ਵੀ ਨਹੀਂ ਹੱਕ ਹੈਗਾ। ਅਰੇ ਓਏ ਬੇਟਾ, ਆ ਦਿੱਲੀ ਕੈਫੇ ਦਾ ਭਈਆ ਜੋ ਜੀ, ਇਹਨੇ ਦਿੱਲੀ ਕੈਫੇ 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਾਉਣ, ਇਹਦਾ ਲੱਗਾ ਜੇ ਸੋਧਾ ਲੱਗਣ। ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ ਪਿੱਛੇ ਹਟ, ਪੁੱਤ ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾ, ਪਿੱਛੇ ਹਟ ਜਾ। ਇੱਧਰ ਦੇਖੋ ਜੀ, ਆਹ ਮੁੰਡਾ ਦਿੱਲੀ ਕੈਫੇ ਵਿੱਚ ਲੱਗਾ ਹੈ, ਭਈਆ ਆ। ਇਹਨੇ punjabi ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿੰਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ ਬੁਰਾ ਕਰਦੇ ਆ। ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇਧਰ ਆ ਪੁੱਤ, ਇਧਰ ਆ, ਇਧਰ ਆ। ਇਹ ਪਹਿਲਾਂ ਪਹਿਲਾਂ ਗੱਲ ਸੁਣ। ਕਿਆ ਮੇਰੀ ਭੈਣ ਆ, ਮੇਰੀ ਭੈਣ ਦੱਸ। ਪੈਰੀ ਹੱਥ, ਮੱਥਾ ਟੇਕੋ, ਐਸੇ ਦੋਨੋਂ ਪੈਰੋਂ ਤੇ ਟੇਕੋ, ਦੋਨੋਂ ਪੈਰੋਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਤੜ आगे से ऐसा काम करोगे ਤੁਸੀਂ? ਉਹ ਬਾਕੀ ਵੀ ਸੁਣ ਲੈਣ ਭਈਏ, ਜਿੰਨੇ punjab 'ਚ ਭਈਏ ਆ। ਜੇ ਕਿਸੇ ਪੰਜਾਬਣ ਕੁੜੀ ਨੂੰ ਕਿਸੇ ਭਈਏ ਨੇ ਹੱਥ ਲਾਇਆ, ਉਹਦੇ ਹੱਥ ਵੱਢੇ।